ਲੋਈਆਂ ਸਾਡ ਜਨ ਸ਼ਾਫੋਟਾ ਜਿਲ੍ਹਾ ਜਲੰਧਰ ਵਿੱਚ 14 7 2025 ਨੂੰ ਹਰਜੀਤ ਕੌਰ ਪਤਨੀ ਕੁਲਵਿੰਦਰ ਸਿੰਘ ਵਾਸੀ ਕੋਨਾਲਪੁਰ ਨੂੰ ਲੋਈਆਂ ਲੋਈਆਂ ਟੋਮਖੋੜ ਰੋਡ ਤੇ ਅਨਨੋਨ ਵਿਅਕਤੀ ਵੱਲੋਂ ਦਾ ਕਤਲ ਕਰ ਦਿੱਤਾ ਸੀ ਐਸੇ ਅਨੇਕ ਕਤਲ ਨੂੰ ਸਮਝਾਉਣ ਵਿੱਚ ਲੋਈਆਂ ਆਪਣੀ ਸੋਨਾ ਸਫਲਤਾ ਸਾਬਿਤ ਕੀਤੀ ਗਈ ਹੈ ਵਾਕਿਆ ਇਹ ਸੀ ਕਿ ਹਰਜੀਤ ਕੌਰ ਜੋ ਲੋਈਆਂ ਦੇ ਰਹਿਣ ਵਾਲੀ ਸੀਗੀ ਪੁੱਤਰੀ ਸਤੂ ਸਿੰਘ ਵਾਸੀ ਪਿੰਡ ਤੁਰਨਾ ਜੋ ਆਪਣੇ ਪਰਿਵਾਰ ਸਮੇਤ ਗੁਨਾਹਕ ਰੋਨੀ ਚ ਪੀਸ਼ੈਂਟਸ ਨਾਲ ਦੌੜ ਰਹੀ ਸੀ ਇਸੇ ਤਰ੍ਹਾਂ ਦਾ ਪਤੀ ਇਹ ਜਿਹੜਾ ਕਲੁੰਦਰ ਸਿੰਘ ਆ ਉਹ ਵਿਦੇਸ਼ ਜਿਹੜਾ ਫਰਾਂਸ ਵਿੱਚ ਰਹਿੰਦਾ ਸੀਗਾ ਤੇ 14 ਤਰੀਕ ਨੂੰ ਦੁਪਹਿਰ ਦੇ ਸਮੇਂ ਇਹ ਆਪਣੀ ਐਕਟਵਾ ਤੇ ਆਪਣੇ ਕੱਪੜੇ ਲੈਣ ਲਈ needle lane ਤੇ ਪੈਣ ਜਿਹੜੀ ਜਾ ਰਹੀ ਸੀ ਤੇ ਉਹਦੇ ਵਾਰਸ ਨੂੰ ਪਤਾ ਲੱਗਿਆ ਕਿ ਉਹ ਘਰ ਨਹੀਂ ਆਇਆ ਤੇ ਜਦੋਂ ਜਾ ਕੇ ਦੇਖਿਆ ਕਿ ਲੋਹਿਆਂ ਤੋਂ ਮਖੋ ਜੀਟੀ ਰੋਡ ਮਾਨ ਕੱਡੇ ਦੇ ਸਾਹਮਣੇ ਖਤਾਨਾ ਚੌਂ ਦੀ ਡੈਡ ਬੋਡੀ ਜਿਹੜੀ ਉੱਥੇ ਪਈ ਸੀ ਖਲੋਹਣਾ ਲਥਪਥ ਹੋਈ ਤੇ ਜਿੱਦੇ ਗਲ ਵਿੱਚ ਬਹੁਤ ਤੇਜ਼ ਹਥਿਆਰ ਜਿਹੜੇ ਡੂੰਗੇ ਝਖਮ ਸਿੰਘੇ ਤੇ ਜੋ ਮੌਕੇ ਤੇ ਪੁਲਿਸ ਵੱਲੋਂ ਮੁਕੱਦਮਾ ਦਰਜ ਕਰਕੇ ਉਹਦਾ ਪੋਸਟਮਾਰਟਮ ਕਰਾਇਆ ਗਿਆ ਅਤੇ ਇਸ ਕੇਸ ਦੀ ਢੂੰਘਾਈ ਨਾਲ ਪੜਤਾਲ ਕੀਤੀ ਗਈ ਤੇ ਮਾਨਯੋਗ ਐਸਐਸਪੀ ਸਰਵਿੰਦਰ ਸਿੰਘ ਤੇ ਐਸਪੀ ਸਰਵਜੀਤ ਰਾਏ ਇਨਵੈਸਟੀਗੇਸ਼ਨ ਜ਼ਿਲ੍ਹਾ ਚੰਡੀਗੜ੍ਹ ਆਤੀ ਜੀ ਤੈਨ ਮਾਈਡ ਹੈਟ ਤੇ ਇਹ ਤੱਥ ਸਾਹਮਣੇ ਆਏ ਕਿ ਜਿਹੜੀ ਅਰਜੀਤ ਕੌਰ ਆ ਇਹਦੀ ਸੈਕੰਡ ਮੈਰੇਜ ਹੋਈ ਸੀ ਕੁਲਵਿੰਦਰ ਸਿੰਘ ਨਾਲ ਫਰੋਜ਼ਪੁਰ ਚ ਤੇ ਇਹ ਵੀ ਡਾਈਵੋਰਸੀ ਸੀ ਤੇ ਇਹਦਾ ਪਤੀ ਜਿਹੜਾ ਕੁਲਵਿੰਦਰ ਸਿੰਘ ਆ ਉਹ ਵੀ ਡਾਈਵੋਰਸੀ ਸੀਗਾ ਤੇ ਮੌਜੂਦਾ ਸਮੇਂ ਉਹ 프랑ਸ ਤੇ ਰਹਿ ਰਿਹਾ ਹੈ ਤੇ ਉਹ ਵੀ ਜਦੋਂ ਮੈਰਿਜ ਸੈਕੰਡ ਹੋਈ ਤੇ ਉਸ ਤੋਂ ਬਾਅਦ ਉੱਥੋਂ ਆਪਣੇ ਫਿਰੋਜ਼ਪੁਰ ਤੋਂ ਛੱਡ ਕੇ ਇੱਕ ਨਾਨਕ ਕਲੋਨੀ ਲੋਹਿਆਂ ਚੈਨਾ ਵੱਖਰਾ ਮਕਾਨ ਬਣਾ ਲਿਆ ਸੀਗਾ ਤੇ ਆਪਣੀ ਲੜਕੀ ਸਮੇਤ ਇੱਥੇ ਰਹਿ ਰਹੇ ਸੀਗੇ ਤੇ ਜਦੋਂ ਇਹ ਕਤਲ ਹੁੰਦਾ ਹੈ ਤੇ ਉਸ ਤੋਂ ਬਾਅਦ ਇਹ ਪਤਾ ਚੱਲਦਾ ਹੈ ਕਿ ਇਹ ਜਿਹੜੀ ਹਰਜੀਤ ਕੌਰ ਹੈ ਇਹਦੀ ਸੈਕੰਡ ਮੈਰਿਜ ਹੋਣ ਤੋਂ ਪਹਿਲਾਂ ਇਸ ਦਾ ਇੱਕ ਦੂਰ ਦਾ ਰਿਸ਼ਤੇਦਾਰੀ ਚੋਂ ਦਲਬੀਰ ਸਿੰਘ ਔਰ ਸੋਨੂ ਪੁੱਤਰ ਨਰਵੈਰ ਸਿੰਘ ਵਾਸੀ ਪਿੰਡ ਦਬੂਲੀਆਂ ਥਾਣਾ ਫੱਟੂ ਟੰਗਾ ਜ਼ਿਲ੍ਹਾ ਕਪੂਰਥਲਾ ਅਤੇ ਉਹ ਦਿਨਾਂ ਦੇ ਹੁਣੀ ਸੀ ਪਰੰਤੂ ਉਹ ਦਿਨ ਸ਼ਾਦੀ ਨਹੀਂ ਹੋ ਸਕੀ ਕੁਲਵਿੰਦਰ ਸਿੰਘ ਨਾ ਹੋਗੀ ਤੇ ਉਸ ਦਿਨ ਤੋਂ ਕੁਲਵਿੰਦਰ ਜਿਹੜੇ ਸੀਗੇ ਹਰਜੀਤ ਕੌਰ ਮਰਿਤਕ ਤੇ ਦੋਸ਼ੀ ਦਲਵੀਰ ਸਿੰਘ ਆ ਇਹਨਾਂ ਦੇ ਆਪਸੀ ਜਿਹੜੇ ਆ ਨਿਯਰਤ ਵਧੇ ਗਈ ਤੇ ਜੋ ਹੁਣ ਤੱਕ ਇਹ ਇੱਕ ਦੂਜੇ ਨੂੰ ਮਿਲਦੇ ਰਹੇ ਹਾਲਾਤ ਇਹ ਪੈਦਾ ਹੋ ਗਏ ਕਿ ਜਿਹੜੇ ਹਰਜੀਤ ਕੌਰ ਉਹ ਦਲਵੀਰ ਸਿੰਘ ਦੇ ਘਰ ਜਾਣਾ ਚਾਹੁੰਦੀ ਸੀ ਤੇ ਦਲਵੀਰ ਸਿੰਘ ਇਸ ਵੱਲੋਂ ਡਰ ਗਿਆ ਸੀਗਾ ਫਿਰ ਇਸ ਨੇ ਜਦੋਂ ਇਹਨਾਂ ਹਰਜੀਤ ਕੌਰ ਨੇ ਬੁਲਾਇਆ ਤੇ ਦੋਸ਼ੀ ਜਿਹੜਾ ਗੁਰਬੀਰ ਸਿੰਘ ਆਪਣੀ ਬਰੀਜਾ ਗੱਡੀ ਲੈ ਕੇ ਇੱਥੇ ਮੌਕਾ ਤੇ ਆਇਆ ਤੇ ਉਸ ਨੂੰ ਮਾਨ ਕੱਡੇ ਦੇ ਨੇੜੇ ਲਿਜਾ ਕੇ ਬੁਲਾ ਕੇ ਇਹਨੇ ਉਹਦਾ ਪਹਿਲਾਂ ਗਲਾ ਕੁੱਟਿਆ ਨਾਲ ਹੀ ਇਹਨੇ ਉਹਦੇ ਆਪਣੀ ਗੱਡੀ ਚੋਂ ਇੱਕ ਤੇਜ਼ ਹਾਰ ਕੱਢ ਕੇ ਉਹਦੇ ਗਲ 'ਚ ਡੂੰਘੇ ਤੇ ਉਹ ਥੱਲੇ ਥੱਲੇ ਸੁੱਟਿਆ ਤੇ ਫਿਰ ਡੂੰਘੇ ਹਥਿਆਰ ਨਾਲ ਉਹ ਜਿਹੜਾ ਵੈਪਨ ਸੀਗਾ ਉਸ ਵੈਪਨ ਨਾਲ ਇਹ ਗਲ 'ਚ ਜ਼ਖਮ ਕੀਤੇ ਜਿਸ ਦੇ ਨਾਲ ਉਹਦੀ ਮੌਤ ਹੋ ਗਈ ਇਹ ਦੋਸ਼ੀ ਉਸ ਤੋਂ ਉਸ ਟਾਈਮ ਤੋਂ ਲੈ ਕੇ ਫਰਾਰ ਸੀਗਾ ਪੁਲਿਸ ਵੱਲੋਂ ਸਾਰੀ ਮਸਤੀਦੀ ਨਾਲ ਸਾਲਿਡ ਐਂਗਲੋਂ ਤੋਂ ਤੋਤਿਸ ਕਰਕੇ ਇਸ ਇੱਤੇ ਤੇ ਪਹੁੰਚੀ ਦੇ ਦੋਸ਼ੀ ਨੂੰ ਜਿਹੜਾ ਕੱਲ੍ਹ ਉਹ ਗ੍ਰਿਫਤਰ ਕਰ ਲਿਆ ਜੋ ਕੋਲੇ ਜਿਹੜੀ ਮੋਕਾਵਾਰ ਦਾ ਵਰਤਿਆ ਕਿ ਬ੍ਰਿਜਾਕਾਰ ਹੋਏ ਬਰਾਮਦ ਕਰ ਲਿਆ ਗਈ ਹੈ ਇਹਨੇ ਇੱਕ ਮੋਬਾਈਲ ਜਿਹੜਾ ਵਰਤਿਆ ਸੀ ਮੌਕੇ ਤੇ ਉਹ ਵੀ ਵਰਤ ਲਿਆ ਹੁਣ ਮ੍ਰਿਤਕ ਦਾ ਮੋਬਾਈਲ ਤੇ ਜਿਹੜਾ ਵਰਤਿਆ ਹਥਿਆਰ ਉਹ ਬਰਾਮਦ ਕਰਨਾ ਬਾਕੀ ਹੈ ਉਹਨੂੰ ਅੱਜ ਮਾਨਯੋਗ ਅਦਾਲਤ 'ਚ ਜੋ ਅਸੀਂ ਦਲਬੀਰ ਸਿੰਘ ਨੂੰ ਪੇਸ਼ ਕਰਕੇ ਤੇ ਅਗਲੇ ਰਿਮਾਂਡ ਅਸਰ ਕੀਤਾ ਜਾਊਗਾ ਤੇ ਨਾਲ ਹੀ ਜਿਹੜੀ ਹੈ ਅਗਲੀ ਤਫਤੀਸ਼ ਮੁਕੰਮਲ ਕੀਤੀ ਜਾਊਗੀ ਥੈਂਕ ਯੂ